ਆ ਗਏ ਜੀ ਤੁਸੀਂ? ਤੁਹਾਡੇ ਤੋਂ ਨਾ ਮੈਂ ਇੱਕ ਗੱਲ ਪੁੱਛਣੀ ਸੀ।
ਹਾਂ ਹਾਂ, ਪੁੱਛੋ ਜਨਾਬ।
ਤੁਸੀਂ ਪਹਿਲਾਂ ਮੈਨੂੰ ਐਂ ਦੱਸੋ ਵੀ ਤੁਹਾਡੀ ਤਨਖਾਹ ਆ ਗਈ ਜਾਂ ਨਹੀਂ, ਜਾਂ ਫਿਰ ਕਦੋਂ ਆਉਣੀ ਆ?
ਓ ਯਾਰ, ਕੋਈ ਚੱਜ ਦਾ ਤਾਂ ਸਵਾਲ ਪੁੱਛ ਲਿਆ ਕਰ। ਇਹ ਕੀ ਸਵਾਲ ਹੋਇਆ? ਨਾਲੇ ਤੈਂ ਕੀ ਕਰਵਾਣੇ ਮੇਰੀ ਤਨਖਾਹ ਤੋਂ?
ਮੈਨੂੰ ਨਾ ਜੀ ਕੁਝ ਪੈਸਿਆਂ ਦੀ ਲੋੜ ਸੀ, ਮੈਂ ਤਾਂ ਤਾਂ ਪੁੱਛਦੀ ਸੀ। ਜੇ ਤੁਹਾਡੀ ਤਨਖਾਹ ਆ ਗਈ ਤਾਂ ਕੁਝ ਪੈਸੇ ਮੈਨੂੰ ਦੇ ਦਿਓ।
ਮਨਦੀਪ, ਤੈਨੂੰ ਪਤਾ ਤਾਂ ਹੈ ਕਿ ਸਾਰੇ ਪੈਸੇ ਸ਼ੁਭਨੀਤ ਕੋਲ ਹੁੰਦੇ ਨੇ। ਮੈਂ ਸਾਰੀ ਤਨਖਾਹ ਲਿਆ ਕੇ ਸ਼ੁਭਨੀਤ ਨੂੰ ਤਾਂ ਫੜਾਉਣਾ।
ਨਾ ਮੈਂ ਸ਼ੁਭਨੀਤ ਤੋਂ ਕੀ ਲੈਣਾ? ਮੈਂ ਪੈਸੇ ਤੁਹਾਡੇ ਤੋਂ ਲੈਣੇ ਨੇ, ਨਾ ਕਿ ਤੁਹਾਡੀ ਭੈਣ ਤੋਂ। ਸਾਰੇ ਪੈਸਿਆਂ ਤੇ ਕੁੰਡਲੀ ਮਾਰ ਕੇ ਬਹਿ ਜਾਂਦੀ ਆ, ਬੇਸ਼ਰਮ ਨਾ ਹੋਵੇ ਤਾਂ।
ਮਨਦੀਪ, ਖਬਰਦਾਰ, ਆਪਣੀ ਬਕਵਾਸ ਨਾ ਇੱਥੇ ਹੀ ਬੰਦ ਕਰ ਲੈ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਊਗਾ।
ਬ- ਮੈਂ ਤਾਂ ਤੁਹਾਨੂੰ ਤਾਂ ਕਹਿੰਦੀ ਸੀ, ਮੈਂ ਕੋਟੇ ਸਵਾਟਰ ਲੈ ਕੇ ਆਉਣੇ ਸੀ, ਉਹ ਠੰਡ 'ਚ ਮੈਂ ਠਰੂ ਠਰੂ ਕਰਦੀ ਫਿਰਦੀ ਆ, ਮੇਰੇ ਕੋਲ ਹੈਗੇ ਨਹੀਂ। ਹੁਣ ਪੈਸੇ ਤਾਂ ਮੈਂ ਤੁਹਾਡੇ ਤੋਂ ਹੀ ਮੰਗੂੰਗੀ ਕਿ ਤੁਹਾਡੀ ਭੈਣ ਤੋਂ ਜਾ ਕੇ ਮੰਗੂਗੀ? ਤੁਸੀਂ ਕੋਈ ਰਾਏ ਹੀ ਨਹੀਂ ਦੇ ਰਹੇ ਮੈਨੂੰ। ਅਖੇ ਕਹਿੰਦੇ ਹੋ ਭੈਣ ਤੋਂ ਮੰਗ ਲੈ ਜਾ ਕੇ। ਤੁਸੀਂ ਹੋਈ ਆਪਦੀ ਭੈਣ ਤੋਂ ਮੰਗ ਕੇ ਦਵੋ ਮੈਨੂੰ।
ਤੂੰ ਨਾ ਮੇਰਾ ਦਿਮਾਗ ਨਾ ਖਰਾਬ ਕਰ, ਜਾ ਕੇ ਨਾ ਸ਼ੁਭਨੀਤ ਤੋਂ ਚੁੱਪਚਾਪ ਪੈਸੇ ਮੰਗ ਲੈ। ਉਹ ਕਿੱਥੇ ਤੇ ਤੂੰ ਆਏ ਨੂੰ ਮੈਨੂੰ ਚਾਹ ਪਾਣੀ ਪਿਆਉਣਾ ਸੀ, ਕਿੱਥੇ ਤੂੰ ਇਹ ਲੜਾਈ ਲੈ ਕੇ ਬਹਿ ਗਈ। ਉਹ ਮਾੜੀ ਮੋਟੀ ਤੇਰੇ ਚ ਅਕਲ ਹੈਗੀ ਕਿ ਨਹੀਂ?
ਅਕਲ ਤਾਂ ਬਥੇਰੀ ਆ ਮੇਰੇ 'ਚ, ਲੱਗਦਾ ਤੁਹਾਡਾ ਦਿਮਾਗ ਘਾਹ ਚਰਨ ਗਿਆ ਹੋਇਆ।
ਆਪਣੀ ਜੀਭ ਤੇ ਨਾ ਕੰਟਰੋਲ ਕਰ ਲੈ ਤੂੰ, ਫੇਰ ਨਾ ਕਹੀਂ ਮੇਰਾ ਹੱਥ ਚੱਲ ਗਿਆ।
ਨਾ ਇਹੋ ਜੀ ਕੀ ਗੱਲ ਕਹਿਤੀ ਮੈਂ? ਪੈਸੇ ਹੀ ਮੰਗੇ ਨੇ ਥੋਤੋਂ, ਉਹ ਤੁਸੀਂ ਉਹੀ ਦਵੋਗੇ, ਹੋਰ ਕੌਣ ਦਊਗਾ? ਮੇਰਾ ਵਿਆਹ ਤੁਹਾਡੇ ਨਾਲ ਹੋਇਆ, ਤੁਹਾਡੀ ਭੈਣ ਨਾਲ ਨਹੀਂ।
ਉਹ ਫੇਰ ਤੈਨੂੰ ਕਦੋਂ ਤੋਂ ਤਾਂ ਕਹਿ ਰਿਹਾ ਕਿ ਪੈਸੇ ਮੇਰੇ ਹੱਥ 'ਚ ਨਹੀਂ ਹੈਗੇ, ਜਾ ਕੇ ਮੰਗ ਲੈ ਭੈਣ ਤੋਂ। ਛੱਡ ਮੇਰਾ ਖਹਿੜਾ।
ਦਿਮਾਗ ਖਰਾਬ ਕਰਕੇ ਰੱਖਿਆ ਪਿਆ ਮੇਰਾ। ਭਲਾ ਕਿਹੜੀ ਭਰਜਾਈ ਆਪਣੀ ਨਣਦ ਤੋਂ ਪੈਸੇ ਮੰਗ ਕੇ ਚੀਜ਼ਾਂ ਲਿਆਉਂਦੀ ਆ? ਇੱਜ਼ਤ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ। ਉਹ ਨਾਲੇ ਮੈਂ ਕਿਹੜਾ ਪੈਸੇ ਖਰਾਬ ਕਰਨੇ ਸੀ, ਠੰਡ 'ਚ ਪਾਉਣ ਨੂੰ ਦੋ ਕੋਟੀਆਂ ਹੀ ਤਾਂ ਲੈ ਕੇ ਆਉਣੀਆਂ ਸੀ। ਉਹਦੇ ਪਿੱਛੇ ਮੰਮੀ ਨੂੰ ਫੋਨ ਕਰਦੀ ਆ, ਉਹੀ ਕੁਛ ਦੱਸਣਗੇ ਮੈਨੂੰ ਇਹਦਾ ਹੱਲ।
ਹੈਲੋ।
ਮੰਮੀ ਜੀ, ਕਿਵੇਂ ਹੋ ਤੁਸੀਂ?
ਪੁੱਤ, ਮੈਂ ਤਾਂ ਠੀਕ ਆ। ਕੀ ਗੱਲ ਹੋ ਗਈ, ਤੂੰ ਇੰਨੀ ਪਰੇਸ਼ਾਨ ਕਿਉਂ ਆ?
ਕੀ ਦੱਸਾਂ ਮੰਮੀ, ਦੋ ਕੋਟੀਆਂ ਲਿਆਉਣ ਵਾਸਤੇ ਇਹਨਾਂ ਤੋਂ ਪੈਸੇ ਮੰਗੇ ਸੀ, ਕਹਿੰਦੇ ਮੇਰੀ ਭੈਣ ਤੋਂ ਜਾ ਕੇ ਮੰਗ ਲਾ। ਹੁਣ ਤੁਸੀਂ ਹੋਈ ਦੱਸੋ, ਮੈਂ ਆਪਣੀ ਨਣਦ ਤੋਂ ਪੈਸੇ ਮੰਗਦੀ ਚੰਗੀ ਲੱਗਦੀ ਆ?
ਪੁੱਤ, ਇਹ ਗੱਲ ਤਾਂ ਬਹੁਤ ਮਾੜੀ ਆ। ਤੂੰ ਸੁਰਿੰਦਰ ਨੂੰ ਕਹਿ, ਆਪੇ ਲਿਆ ਕੇ ਦਊਗਾ ਤੈਨੂੰ ਕੋਟੀ।
ਮੰਮੀ, ਮੈਂ ਮੰਗੇ ਸੀ ਪੈਸੇ, ਮੈਨੂੰ ਕਹਿੰਦੇ ਜਾ ਕੇ ਭੈਣ ਤੋਂ ਲੈ ਲਾ, ਮੇਰੇ ਕੋਲ ਨਹੀਂ ਹੈਗੇ।
ਅੱਛਾ, ਫੇਰ ਮੈਂ ਪੁੱਤ ਤੈਨੂੰ ਇੱਕ ਸਲਾਹ ਦਿੰਨੀ ਆ, ਆਪ ਦਾ ਪੈਸਾ ਨਾ ਆਪ ਦਾ ਹੀ ਹੁੰਦਾ ਵਾ। ਫੇਰ ਨਾ ਤੂੰ ਸਕੂਲ 'ਚ ਪੜਾਉਣ ਲੱਗ ਜਾ, ਉਹ ਪਹਿਲਾਂ ਵੀ ਤਾਂ ਪੜਾਉਂਦੀ ਹੋਈ ਸੀ। ਨਾਲੇ ਤੂੰ ਵਧੀਆ ਗੁਜ਼ਾਰਾ ਕਰੀ ਜਾਏਂਗੀ ਆਪਦੀ ਤਨਖਾਹ 'ਚ, ਤੈਨੂੰ ਕਿਸੇ ਤੋਂ ਮੰਗਣ ਦੀ ਲੋੜ ਹੀ ਨਹੀਂ।
ਮੰਮੀ, ਗੱਲ ਤਾਂ ਤੁਹਾਡੀ ਜਮਾ ਸਹੀ ਆ। ਜਿਹੜੇ ਹਿਸਾਬ ਨਾਲ ਇਹ ਮੇਰੇ ਨਾਲ ਚੱਲਦੇ ਨੇ ਨਾ, ਲੱਗਦਾ ਮੈਨੂੰ ਇਦਾਂ ਹੀ ਕਰਨਾ ਪੈਣਾ।
ਕਰ ਲਈ ਪੁੱਤ, ਪਰ ਠੰਡੀ ਰਹੀਂ, ਗੁੱਸਾ ਨਾ ਕਰੀ। ਨਾਲੇ ਨਾ ਆਪਦੀ ਸੱਸ ਦੀ ਸਲਾਹ ਲੈ ਲਈ ਤੇ ਨਾਲੇ ਉਹਨੂੰ ਦੱਸ ਦੀ ਵੀ ਮੈਂ ਮੰਮੀ ਜੀ ਸਕੂਲ 'ਚ ਪੜਾਉਣਾ, ਕਿਤੇ ਬਾਅਦ 'ਚ ਰੌਲਾ ਪਾ ਕੇ ਬਹਿ ਜੇ। ਨਾਲੇ ਉਂਝ ਤਾਂ ਤੇਰੀ ਸੱਸ ਕਹਿੰਦੀ ਸੀ ਵੀ ਅਸੀਂ ਨੌਕਰੀ ਨਹੀਂ ਕਰਾਉਣੀ, ਪੁੱਤ ਫੇਰ ਵੀ ਤੂੰ ਉਹਨੂੰ ਪੁੱਛ ਕੇ ਦੇਖ ਲਈ, ਕੀ ਪਤਾ ਅਗਲੀ ਦਾ ਮਨ ਹੀ ਬਦਲ ਜੇ।
ਕੋਈ ਨਹੀਂ ਮੰਮੀ, ਉਹ ਤਾਂ ਮੈਂ ਆਪੇ ਦੇਖ ਲੂੰਗੀ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਚਲੋ, ਤੁਹਾਨੂੰ ਮੈਂ ਫੇਰ ਫੋਨ ਕਰਦੀ ਆ।
ਚੰਗਾ ਪੁੱਤ, ਠੀਕ ਆ, ਪਰ ਤੂੰ ਲੜਾਈ ਨਾ ਕਰੀ ਮੇਰੀ ਧੀ ਬਣ ਕੇ।
ਮੰਮੀ, ਤੁਸੀਂ ਬੇਫਿਕਰ ਰਹੋ, ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੀ। ਚਲੋ ਠੀਕ ਆ।
ਭਾਬੀ ਜੀ, ਤੁਸੀਂ ਨਾ ਮੇਰੇ ਲੰਚ ਬਾਕਸ ਦੇ ਵਿੱਚ ਨਾ ਸੁੱਕੀ ਸਬਜ਼ੀ ਪਾ ਦਿਓ, ਤਰੀ ਵਾਲੀ ਸਬਜ਼ੀ ਨਾ ਮੈਨੂੰ ਜਮਾ ਪਸੰਦ ਨਹੀਂ ਹੈਗੀ।
ਲੈ ਸ਼ੁਭਨੀਤ, ਨੀ ਤੈਨੂੰ ਐਡੀ ਛੇਤੀ ਕਿਵੇਂ ਸਬਜ਼ੀ ਬਣਾ ਕੇ ਦੇ ਦਾਂ? ਤੇਰੇ ਸਕੂਲ ਜਾਣ ਦਾ ਵੀ ਟਾਈਮ ਹੋਇਆ ਪਿਆ। ਹੁਣ ਐਂ ਕਰ, ਤੂੰ ਆਹੀ ਸਬਜ਼ੀ ਲੈ ਜਾ, ਕੱਲ ਨੂੰ ਨਾ ਮੈਂ ਅਲੱਗ ਤੋਂ ਤੇਰੇ ਲਈ ਬਣਾ ਦਿਆ ਕਰੂੰਗੀ।
ਚਲੋ ਠੀਕ ਹੈ ਭਾਬੀ, ਹੁਣ ਨਾ ਤੁਸੀਂ ਮੈਨੂੰ ਫਟਾਫਟ ਰੋਟੀ ਖਾਣ ਨੂੰ ਦੇ ਦਿਓ, ਮੇਰੇ ਸਕੂਲ ਜਾਣ ਦਾ ਨਾ ਟਾਈਮ ਹੋਇਆ ਪਿਆ।
ਹਾਂ ਹਾਂ ਸ਼ੁਭਨੀਤ, ਤੂੰ ਬੈਠ ਇੰਨੇ, ਮੈਂ ਹੁਣੇ ਰੋਟੀ ਪਾ ਕੇ ਦਿੰਨੀ ਆ। ਆ ਲੈ ਸ਼ੁਭਨੀਤ, ਰੋਟੀ ਖਾ ਲੈ।
ਲੈ, ਰਿਸ਼ਤਾ ਹੋਵੇ ਤਾਂ ਇਹੋ ਜਿਹਾ ਹੋਵੇ ਨੰਦ ਭਰਜਾਈ ਦਾ। ਸਾਨੂੰ ਕਿੰਨੀ ਚੰਗੀ ਨੂੰਹ ਮਿਲੀ ਐ। ਕਿੰਨੀਆਂ ਸੋਹਣੀਆਂ ਲੱਗਦੀਆਂ, ਹੱਸਦੀਆਂ ਖੇਡਦੀਆਂ। ਰੱਬ ਕਰੇ ਤੁਹਾਡਾ ਰਿਸ਼ਤਾ ਨਾ ਐਂ ਬਣਿਆ ਰਹੇ।
ਮੰਮੀ ਜੀ, ਉਹ ਤਾਂ ਠੀਕ ਆ, ਪਰ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਦੱਸ ਕੀ ਗੱਲ ਕਰਨੀ ਹੈ?
ਮੰਮੀ ਜੀ, ਮੈਂ ਸੋਚਦੀ ਸੀ ਵੀ ਮੈਂ ਵੀ ਸ਼ੁਭਨੀਤ ਦੀ ਤਰ੍ਹਾਂ ਸਕੂਲ 'ਚ ਪੜ੍ਹਾਉਣ ਲੱਗ ਜਾ। ਪਹਿਲਾਂ ਵੀ ਮੈਂ ਪੜ੍ਹਾਉਂਦੀ ਹੋਈ ਸੀ ਸਕੂਲ 'ਚ, ਸਾਰਾ ਦਿਨ ਘਰੇ ਵਿਹਲੀ ਬੈਠੀ ਰਹਿਣੀ ਆ। ਏਦੂ ਚੰਗਾ ਤਾਂ ਮੈਂ ਸਕੂਲ 'ਚ ਪੜ੍ਹਾਉਣ ਲੱਗ ਜਾਂਦੀ ਆ, ਨਾਲੇ ਚਾਰ ਪੈਸੇ ਆਉਣਗੇ ਘਰੇ।
ਦੇਖ ਪੁੱਤ, ਘਰ 'ਚ ਕੰਮ ਬਹੁਤ ਹੁੰਦੇ ਨੇ, ਮੈਥੋਂ ਤਾਂ ਕੰਮ ਹੁੰਦਾ ਨਹੀਂ, ਫਿਰ ਤੂੰ ਨੌਕਰੀ ਕਿਵੇਂ ਕਰ ਲੇਂਗੀ? ਨਾਲੇ ਪੁੱਤ, ਮੈਥੋਂ ਤਾਂ ਚੱਕ ਕੇ ਰੋਟੀ ਨਹੀਂ ਖਾਧੀ ਜਾਂਦੀ, ਤੇਰੇ ਘਰ ਦੇ ਕੰਮ ਕਿਵੇਂ ਸੰਭਾਲੂੰਗੀ? ਹੁਣ ਤੂੰ ਆਪ ਹੀ ਸਿਆਣੀ ਐ।
ਮੰਮੀ, ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਤੁਸੀਂ ਮੇਰੇ ਨਾਲ ਕਿਉਂ ਵਿਤਕਰਾ ਕਰਦੇ ਹੋ। ਇਹ ਵੀ ਤਾਂ ਕੰਮ ਤੇ ਜਾਂਦੀ ਆ, ਇਹਨੂੰ ਤਾਂ ਕੋਈ ਰੋਕਦਾ ਟੋਕਦਾ ਨਹੀਂ ਹੈਗਾ।
ਦੇਖ ਪੁੱਤ, ਕੱਲ ਨੂੰ ਇਹਨੇ ਵੀ ਬਗਾਨੇ ਘਰ ਜਾਣਾ, ਜੇ ਇਹਦਾ ਸਹੁਰਾ ਪਰਿਵਾਰ ਚਾਹੂਗਾ ਨਾ ਨੌਕਰੀ ਕਰਾਉਣੀ ਹੈ ਤਾਂ ਇਹ ਨੌਕਰੀ ਕਰੂਗੀ, ਜੇ ਕਹਿਣਗੇ ਘਰ ਦਾ ਕੰਮ ਕਰਨਾ ਤਾਂ ਘਰ ਦਾ ਕੰਮ ਕਰੂਗੀ ਇਹ। ਪਰ ਪੁੱਤ, ਇਸ ਟਾਈਮ ਆਪਣੇ ਘਰ ਦੀ ਗੱਲ ਹੋ ਰਹੀ ਹੈ, ਮੈਂ ਨਹੀਂ ਚਾਹੁੰਦੀ ਵੀ ਤੂੰ ਘਰੋਂ ਬਾਹਰ ਜਾਵੇਂ ਕੰਮ ਕਰਨਾ। ਇਦੋਂ ਅੱਗੇ ਨਾ ਮੈਨੂੰ ਹੋਰ ਸਵਾਲ ਕਰੀ ਵੀ ਨਾ।
ਉਹ ਭਾਬੀ, ਤੁਸੀਂ ਕੰਮ ਕਰਕੇ ਲੈਣਾ ਵੀ ਕੀ ਆ? ਵੀਰਾ ਚੰਗਾ ਭਲਾ ਕਮਾਉਂਦਾ ਤਾਂ ਹੈਗਾ, ਤੁਹਾਨੂੰ ਕੀ ਲੋੜ ਪਈ ਆ ਕੰਮ ਕਰਨ ਦੀ? ਤੁਸੀਂ ਤਾਂ ਨਾ ਸਵੇਰੇ ਸਾਡੇ ਲੰਚ ਬਾਕਸ ਪੈਕ ਕਰਕੇ ਸਾਨੂੰ ਦੇ ਦਿਆ ਕਰੋ, ਬਸ ਇੰਨਾ ਹੀ ਬਹੁਤ ਹੈ।
ਉਹ ਪੁੱਤ, ਮੈਨੂੰ ਵੀ ਰੋਟੀ ਪਾ ਕੇ ਦੇ ਦੇ, ਬੜੀ ਭੁੱਖ ਲੱਗੀ ਪਈ ਐ।
ਹਾਂਜੀ ਪਾਪਾ ਜੀ, ਹੁਣੇ ਪਾ ਕੇ ਦਿੰਨੀ ਆ। ਆ ਜਾਣ ਦੇ ਅੱਜ ਮੈਡਮ ਨੂੰ ਇਹਨੂੰ, ਅੱਜ ਮੰਗੂ ਇਹ ਤੋਂ ਪੈਸੇ, ਫੇਰ ਆਊ ਇਹਦੀ ਅਕਲ ਟਿਕਾਣੇ। ਮੈਨੂੰ ਸਿੱਖਿਆ ਦਿੰਦੀ ਆ ਕੀ ਕਰਨਾ ਨੌਕਰੀ ਕਰਕੇ।
ਭਾਬੀ, ਮੇਰਾ ਨਾ ਦੂਜਾ ਸੂਟ ਪ੍ਰੈਸ ਕਰ ਦਿਓ ਪਲੀਜ਼।
ਕਿਉਂ, ਕਿਤੇ ਜਾਣਾ ਤੈਂ?
ਹਾਂ ਭਾਬੀ, ਮੈਂ ਨਾ ਬਾਜ਼ਾਰ ਜਾਣਾ ਸੀ, ਤੁਸੀਂ ਨਾ ਪਲੀਜ਼ ਮੈਨੂੰ ਫਟਾਫਟ ਮੇਰੇ ਕੱਪੜੇ ਪ੍ਰੈਸ ਕਰਕੇ ਦੇ ਦਿਓ।
ਅੱਛਾ, ਅ, ਕੱਪੜੇ ਤਾਂ ਮੈਂ ਤੇਰੇ ਪ੍ਰੈਸ ਕਰ ਦਿੰਨੀ ਹੈਗੀ, ਅ, ਪਰ ਸ਼ਿਵਨੀਤ, ਅ, ਮੈਨੂੰ ਵੀ ਨਾ ਪੈਸੇ ਚਾਹੀਦੇ ਸੀ, ਤਿੰਨ ਕੁ ਹਜ਼ਾਰ ਰੁਪਇਆ ਦੇ ਦੇ ਮੈਨੂੰ ਵੀ।
ਹੈਂ, ਤਿੰਨ ਹਜ਼ਾਰ ਕਾਹਦੇ ਲਈ ਚਾਹੀਦੇ ਨੇ?
ਲੈ ਹੁਣ ਮੇਰੀਆਂ ਵੀ ਤਾਂ ਜ਼ਰੂਰਤਾਂ ਹੈਗੀਆਂ ਨੇ, ਮੈਨੂੰ ਵੀ ਕਿਸੇ ਲੋੜ ਵਾਸਤੇ ਚਾਹੀਦੇ ਨੇਗੇ, ਅ, ਤਾਂ ਹੀ ਤਾਂ ਮੰਗ ਰਹੀ ਹਾਂ ਤੇਰੇ ਤੋਂ।
ਦੇਖ ਭਾਬੀ, ਆ ਸਾਰੇ ਘਰ ਦੇ ਖਰਚੇ ਨਾ ਮੈਂ ਦੇਖਦੀ ਆ, ਨਾਲੇ ਆ ਸਾਰਾ ਦਿਨ ਜਿਹੜੇ ਬੱਲਬ ਛੱਡ ਕੇ ਬੈਠੀ ਰਹਿਣੀ ਆ ਨਾ, ਇਹਦਾ ਵੀ ਬਿੱਲ ਆਉਂਦਾ। ਨਾਲੇ ਆ ਪਿਛਲੇ ਮਹੀਨਿਆਂ ਦੇ ਵਿੱਚ ਜਿਹੜੀ ਏਸੀ ਦੇ ਵਿੱਚ ਐਸ਼ ਕੀਤੀ ਆ ਨਾ, ਉਹਦਾ ਵੀ ਹਜੇ ਪੱਚੀ ਹਜ਼ਾਰ ਰੁਪਏ ਬਿੱਲ ਆਇਆ ਖੜਾ, ਉਹਦੀ ਵੀ ਮੈਨੂੰ ਟੈਨਸ਼ਨ ਹੋਈ ਪਈ ਆ ਵੀ ਹਜੇ ਭਰਨਾ। ਨਾਲੇ ਭਾਬੀ ਇੱਕ ਗੱਲ ਹੋਰ, ਬਹੁਤ ਦਿਨਾਂ ਤੋਂ ਨਾ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਸੀ, ਆਹ ਸਾਰਾ ਦਿਨ ਨਾ ਗੀਜ਼ਰ ਦਾ ਬਟਨ ਦੱਬੀ ਨਾ ਰੱਖਿਆ ਕਰੋ, ਸਵੇਰੇ ਸਵੇਰੇ ਸਾਰੇ ਇੱਕ ਵਾਰੀ ਚ ਨਹਾ ਲਿਆ ਕਰੋ, ਸਾਰਾ ਦਿਨ ਦੱਬਿਆ ਰਹਿੰਦਾ ਇਹਦਾ ਬਟਨ।
ਭਾਬੀ, ਨਾ ਤੁਹਾਨੂੰ ਕੀ ਲੱਗਦਾ ਵੀ ਪੈਸੇ ਦਰਖਤਾਂ ਤੇ ਲੱਗਦੇ ਨੇ ਜਿਹੜੇ ਤੋੜ ਤੋੜ ਕੇ ਤੁਹਾਨੂੰ ਦੇਈ ਜਾਈਏ? ਤੁਹਾਨੂੰ ਪਤਾ ਪੈਸੇ ਕਮਾਉਣ ਵਾਸਤੇ ਕਿੰਨੀ ਮਿਹਨਤ ਲੱਗਦੀ ਆ? ਦੇ ਦਿਓ ਇਹਨਾਂ ਨੂੰ ਪੈਸੇ।
ਕੀ ਗੱਲ ਹੋ ਗਈ ਮਨਦੀਪ, ਤੂੰ ਰੋਈ ਕਿਉਂ ਜਾਂਦੀ ਹੈ?
ਤੁਸੀਂ ਹੋਈ ਮੈਨੂੰ ਕਿਹਾ ਸੀ ਨਾ ਵੀ ਸ਼ੁਭਨੀਤ ਤੋਂ ਪੈਸੇ ਮੰਗ ਕੇ ਤੂੰ ਸਰਦੀਆਂ ਵਾਲੇ ਕੱਪੜੇ ਲੈ ਆਈ। ਜਦੋਂ ਮੈਂ ਉਹਦੇ ਤੋਂ ਪੈਸੇ ਮੰਗੇ ਨਾ, ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ, ਤੁਸੀਂ ਸੋਚ ਵੀ ਨਹੀਂ ਸਕਦੇ। ਨਾਲੇ ਜੇ ਤੁਸੀਂ ਮੈਨੂੰ ਪੈਸੇ ਨਹੀਂ ਦੇਣੇ ਨਾ ਤਾਂ ਨਾ ਦਵੋ, ਮੈਂ ਆਪਣੀ ਮਾਂ ਨੂੰ ਫੋਨ ਕਰਕੇ ਸੱਦ ਲੈਣੀ ਆ, ਉਹ ਮੈਨੂੰ ਕੱਪੜੇ ਦਵਾ ਜੂਗੀ। ਨਹੀਂ ਤਾਂ ਫਿਰ ਮੈਂ ਇੱਥੋਂ ਰੁੱਸ ਕੇ ਚਲੀ ਜਾਂਦੀ ਆ, ਤੁਹਾਨੂੰ ਚੰਗਾ ਲੱਗੂਗਾ ਫਿਰ?
ਓ ਯਾਰ, ਤੈਨੂੰ ਕਿੰਨੀ ਵਾਰ ਕਿਹਾ ਹੈ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਹੁਣ ਇਹਦੇ ਵਿੱਚ ਦੱਸ ਮੇਰਾ ਕੀ ਕਸੂਰ ਹੈ? ਨਾਲੇ ਮੈਨੂੰ ਤਾਂ ਤੇਰੀ ਹੀ ਕਹਾਣੀ ਨਹੀਂ ਸਮਝ ਆਉਂਦੀ ਕਿ ਤੈਨੂੰ ਕੀ ਪ੍ਰੋਬਲਮ ਹੈ। ਅੱਜ ਤੇਰੀ ਜੋ ਵੀ ਪ੍ਰੋਬਲਮ ਹੈ ਨਾ, ਮੈਂ ਸੋਲਵ ਕਰ ਦੇਣੀ ਹੈ। ਚੱਲ ਮੇਰੇ ਨਾਲ ਮੰਮੀ ਕੋਲ।
ਨਾ ਆ ਕੀ ਜਲੂਸ ਕੱਢੀ ਆਉਂਦੇ ਹੋ? ਕੀ ਗੱਲ ਹੋ ਗਈ?
ਮੰਮੀ, ਇਹ ਸਾਰਾ ਦਿਨ ਮੈਥੋਂ ਪੈਸੇ ਮੰਗਦੀ ਰਹਿੰਦੀ ਹੈ, ਮੇਰਾ ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਹੈ। ਇਹਨੂੰ ਸੁਮਨੀਤ ਤੋਂ ਪੈਸੇ ਨਹੀਂ ਮੰਗਣੇ ਚਾਹੀਦੇ।
ਉਹ ਮੰਗੇ ਸੀ ਮੈਂ ਤੁਹਾਡੀ ਭੈਣ ਤੋਂ, ਇਹਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ ਆ। ਮੈਨੂੰ ਕਹਿੰਦੀ ਆ ਪੈਸੇ ਆਖੇ ਦਰਖਤਾਂ ਤੇ ਲੱਗਦੇ ਨੇ ਜਿਹੜੇ ਤੈਨੂੰ ਤੋੜ ਤੋੜ ਦੇਈ ਜਾਈਏ। ਉਹ ਮੈਨੂੰ ਲੋੜ ਸੀ, ਮੈਂ ਤਾਂ ਹੀ ਤਾਂ ਮੰਗੇ ਸੀ। ਮੈਨੂੰ ਤਾਂ ਤੁਸੀਂ ਨੌਕਰੀ ਵੀ ਨਹੀਂ ਕਰਨ ਦਿੰਦੇ ਵੀ ਮੈਂ ਆਪਣੇ ਖਰਚੇ ਆਪ ਚੱਕ ਸਕਾਂ।
ਆ ਸੁਣ ਲਈ ਮੰਮੀ ਇਹਦੀ ਗੱਲ, ਹੁਣ ਦੱਸ ਮੈਂ ਕੀ ਕਰਾਂ?
ਪੁੱਤ, ਗੱਲ ਸੁਣ ਮੇਰੀ, ਸਾਰੀ ਜ਼ਿੰਮੇਵਾਰੀ ਨਾ ਇਸੇ ਦੇ ਸਿਰ ਤੇ ਹੈ, ਸਾਰੇ ਘਰ ਦੇ ਖਰਚੇ ਇਹੀ ਦੇਖਦੀ ਹੈ। ਤੇ ਮੁੰਡਿਆ, ਸਭ ਤੋਂ ਵੱਡੀ ਗਲਤੀ ਤੇਰੀ ਹੈ। ਜੇ ਇਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹ ਤੂੰ ਹੀ ਲੈ ਕੇ ਦੇਣੀ ਹੈ ਨਾ, ਤੂੰ ਹੀ ਜ਼ਰੂਰਤ ਪੂਰੀ ਕਰਨੀ ਹੈ। ਨਾਲੇ ਆ ਆ ਗਿਆ ਤੇਰਾ ਪਿਓ, ਪੁੱਛ ਲੈ ਭਾਵਾਂ, ਇਹ ਵੀ ਕੁਛ ਤਨਖਾਹ ਚੋਂ ਪੈਸੇ ਮੈਨੂੰ ਦਿੰਦਾ ਸੀ ਵੀ ਵਾਰੀ-ਵਾਰੀ ਕਿਸੇ ਤੋਂ ਮੰਗਣ ਦੀ ਲੋੜ ਨਾ ਪਵੇ, ਤੇ ਤੁਸੀਂ ਇੱਥੇ ਆਪ ਵਿੱਚ ਦੀ ਲੜੀ ਜਾਂਦੇ ਹੋ।
ਪੁੱਤ ਮਨਦੀਪ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਤੇਰੇ ਮਨ 'ਚ ਇਹੀ ਚੱਲ ਰਿਹਾ ਨਾ ਕਿ ਮੈਂ ਸਾਰੀ ਜ਼ਿੰਮੇਵਾਰੀ ਸੁਭਨੀਤ ਨੂੰ ਕਿਉਂ ਦਿੱਤੀ ਹੋਈ ਹੈ। ਅੱਜ ਮੈਂ ਤੈਨੂੰ ਇਹਦਾ ਕਾਰਨ ਦੱਸ ਦਿੰਨਾ। ਗੱਲ ਇਹ ਸੀ ਪੁੱਤ ਕਿ ਮੇਰਾ ਐਕਸੀਡੈਂਟ ਹੋ ਗਿਆ ਸੀ ਤੇ ਮੈਂ ਛੇ ਮਹੀਨੇ ਨਾ ਬੈੱਡ ਤੇ ਹੀ ਪਿਆ ਰਿਹਾ, ਤੇ ਸੁਰਿੰਦਰ ਉਦੋਂ ਪੜ੍ਹਦਾ ਸੀ।
ਤੇ ਛੋਟਾ ਵੀ ਸੀ, ਤੇਰੀ ਮਾਂ ਅਨਪੜ੍ਹ ਸੀ ਤੇ ਇਹਨੂੰ ਹਿਸਾਬ ਕਿਤਾਬ ਦੇਖਣਾ ਨਹੀਂ ਸੀ ਆਉਂਦਾ। ਤੇ ਉਸ ਟਾਈਮ ਪੁੱਤ ਸਾਰੀ ਜ਼ਿੰਮੇਵਾਰੀ ਮੇਰੀ ਇਸ ਧੀ ਨੇ ਚੱਕੀ ਸੀ ਤੇ ਜਦ ਤੋਂ ਇਹੀ ਸੰਭਾਲ ਰਹੀ ਹੈ।
ਹਾਂ ਭਾਬੀ, ਮੈਂ ਇੱਥੋਂ ਕੁਝ ਵੀ ਨਹੀਂ ਲੈ ਕੇ ਜਾਊਂਗੀ, ਬਲਕਿ ਤੁਹਾਨੂੰ ਇੱਥੇ ਕੁਝ ਜੋੜ ਕੇ ਦੇ ਕੇ ਹੀ ਜਾਊਂਗੀ ਜਿਸ ਤੇ ਤੁਹਾਡਾ ਹੱਕ ਹੈ। ਤੇ ਰਹੀ ਗੱਲ ਕਬੀਲਦਾਰੀ ਦੀ, ਕਬੀਲਦਾਰੀ ਤਾਂ ਭਾਬੀ ਮੈਨੂੰ ਮੰਮੀ ਡੈਡੀ ਨੇ ਹੀ ਸੰਭਾਈ ਸੀ। ਮੈਂ ਤਾਂ ਬਥੇਰੀ ਵਾਰੀ ਕਿਹਾ ਇਹਨਾਂ ਨੂੰ ਕਿ ਆਪਣੀ ਕਬੀਲਦਾਰੀ ਹੁਣ ਤੁਸੀਂ ਆਪ ਸੰਭੋ। ਮੰਮੀ ਡੈਡੀ ਕਹਿੰਦੇ ਸਾਤੋਂ ਹਿਸਾਬ ਕਿਤਾਬ ਹੁਣ ਹੁੰਦਾ ਨਹੀਂ ਹੈਗਾ, ਹਜੇ ਤੂੰ ਹੀ ਸਾਂਭੀ ਚੱਲ। ਨਾਲੇ ਭਾਬੀ, ਮੈਂ ਵੀਰੇ ਨੂੰ ਵੀ ਕਈ ਵਾਰੀ ਕਿਹਾ ਵੀ ਵੀਰੇ, ਘਰ ਦੀ ਜ਼ਿੰਮੇਵਾਰੀ ਹੁਣ ਤੁਸੀਂ ਸਾਂਭੋ। ਵੀਰਾ ਕਹਿੰਦਾ ਮੈਂ ਤਾਂ ਆਪ ਕੰਮ ਕਾਰ ਤੋਂ ਥੱਕਿਆ ਹਾਰਿਆ ਆਉਣਾ, ਤੂੰ ਸਾਂਭੀ ਤਾਂ ਜਾ ਰਹੀ ਆ, ਤੂੰ ਹੀ ਸਾਂਭੀ ਜਾ। ਭਾਬੀ, ਤੂੰ ਫਿਕਰ ਕਾਹਨੂੰ ਕਰਦੀ ਆ? ਅੱਜ ਤੋਂ ਆ ਸਾਰੇ ਘਰ ਦੀ ਜ਼ਿੰਮੇਵਾਰੀ ਆਪਾਂ ਦੋਵੇਂ ਮਿਲ ਕੇ ਚੱਕਾਂਗੀਆਂ। ਕੱਲ ਨੂੰ ਮੇਰਾ ਵਿਆਹ ਹੋ ਜਾਣਾ, ਫਿਰ ਤੁਸੀਂ ਤਾਂ ਸਾਰੇ ਘਰ ਦੀ ਜ਼ਿੰਮੇਵਾਰੀ ਚੱਕੋਗੇ ਇਕੱਲੇ।
ਹਾਂ ਸ਼ੁਭਨੀਤ, ਤੂੰ ਨਾ ਮੈਨੂੰ ਮਾਫ ਕਰ ਦੇ। ਮੈਂ ਪਤਾ ਨਹੀਂ ਤੇਰੇ ਬਾਰੇ ਕੀ ਕੀ ਸੋਚੀ ਜਾ ਰਹੀ ਸੀ। ਮੈਨੂੰ ਨਹੀਂ ਪਤਾ ਸੀ ਵੀ ਤੂੰ ਸਾਰੇ ਘਰ ਦੀ ਜ਼ਿੰਮੇਵਾਰੀ ਕਿਉਂ ਚੱਕੀ ਫਿਰਦੀ ਆ। ਅੱਜ ਪਾਪਾ ਜੀ ਨੇ ਸਾਰੀ ਗੱਲ ਦੱਸਤੀ ਤੇ ਸਾਰੀਆਂ ਗਲਤਫਹਿਮੀਆਂ ਦੂਰ ਕਰਤੀਆਂ।
ਪੁੱਤ, ਹੁਣ ਤਾਂ ਤੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਨਾ, ਹੁਣ ਨਾ ਤੁਸੀਂ ਦੋਨੋਂ ਲੜਿਓ। ਨਹੀਂ ਪੁੱਤ, ਤੂੰ ਨਾ ਇਹਨੂੰ ਆਪਣੀ ਤਨਖਾਹ ਚੋਂ ਕੁਛ ਪੈਸੇ ਦੇਣੇ ਆ।
ਠੀਕ ਹੈ ਮੰਮੀ।
ਹੁਣ ਤਾਂ ਖੁਸ਼ ਹੈ ਪੁੱਤ?